ਤੁਹਾਡੇ ਵੀ ਖਾਜ, ਦਾਦ, ਚੰਬਲ ਜਾਂ ਰਿੰਗ ਗਾਰਡ ਬਣੇ ਹੋਏ ਨੇ, ਖਾਜ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਕੋਈ ਹੱਲ ਨਹੀਂ ਲੱਭ ਰਿਹਾ। ਦੋਸਤੋ, ਬਹੁਤ ਸਾਰੇ ਲੋਕ ਜਿੰਨਾ ਚਿਰ ਦਵਾਈਆਂ ਲਈ ਜਾਂਦੇ ਨੇ ਉਹਨਾਂ ਚਿਰ ਠੀਕ ਰਹਿੰਦੇ ਨੇ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ। ਕਈ ਲੋਕਾਂ ਨੂੰ ਤਾਂ ਮਤਲਬ ਦਸ ਸਾਲ ਵੀ ਹੋ ਗਏ, ਇਹੋ ਜਿਹੇ ਵੀ ਬਜ਼ੁਰਗ ਲੋਕ, ਬੱਚੇ ਫੋਨ ਆਉਂਦੇ ਨੇ ਦਸ ਸਾਲ, ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਤਿੰਨ ਸਾਲ। ਦੋਸਤੋ, ਜਿੰਨਾ ਚਿਰ ਤੁਸੀਂ ਦਵਾਈ ਲਈ ਜਾਵੋਗੇ ਜਾਂ ਕਰੀਮਾਂ ਕੋਈ ਵੀ ਲਾਈ ਜਾਵੋਗੇ ਤਾਂ ਉਨਾ ਚਿਰ ਇਹ ਠੀਕ ਰਹੂ, ਉਸ ਤੋਂ ਬਾਅਦ ਫੇਰ ਹੋ ਜਾਂਦੀ ਹੈ। ਜਿੰਨਾ ਚਿਰ ਤੁਸੀਂ ਦਵਾਈ ਲੈਂਦੇ ਹੋ, ਐਲੋਪੈਥੀ ਦੀ ਗੱਲ ਕਰੀਏ ਹਨਾ ਆਪਾਂ, ਜਿਨ੍ਹਾਂ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਦੇ ਇੱਕ ਤਾਂ ਲੀਵਰ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ ਤੇ ਇੱਕ ਖੂਨ ਦੇ ਵਿੱਚ ਗਰਮੀ ਵੱਧ ਜਾਂਦੀ ਹੈ, ਤੇਜ਼ਾਬੀਪਨ ਵੱਧ ਜਾਂਦਾ, ਉਹਦੇ ਕਰਕੇ ਖਾਜ, ਦਾਦ, ਚੰਬਲ ਜਿਹੜੀਆਂ ਵੀ ਇਹ ਪ੍ਰੋਬਲਮਾਂ ਨੇ, ਫੰਗਲ ਇਨਫੈਕਸ਼ਨ ਕਹਿ ਦਿੰਦੇ ਆ, ਉਹਦੇ ਕਰਕੇ ਆਉਂਦੀ ਹੈ। ਜਿੰਨਾ ਚਿਰ ਤੁਸੀਂ ਦਵਾਈਆਂ ਲਾਵੋਗੇ ਉਨਾ ਚਿਰ ਠੀਕ ਰਹੋਗੇ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ। ਇਹਦੇ ਲਈ ਬਹੁਤ ਸਾਵਧਾਨੀ ਕੀ ਰੱਖਣੀ ਆ ਤੇ ਇਹਦੇ ਵਿੱਚ ਤਲਿਆ ਹੋਇਆ, ਚਟਪਟਾ, ਮਸਾਲੇਦਾਰ ਇਹ ਚੀਜ਼ਾਂ ਦਾ ਪਰਹੇਜ਼ ਜਿਹੜਾ ਉਹ ਰੱਖਣਾ ਚਾਹੀਦਾ। ਤੁਸੀਂ ਨਿੰਮ ਦੀ ਸਾਬਣ ਹੈ ਜਿਹੜੀ ਉਹ ਵਰਤੋ ਘਰੇ, ਤੇ ਜਿਹੜੀ ਤੁਸੀਂ ਸਾਬਣ ਵਰਤਣੀ ਆ, ਮਤਲਬ ਜਿਹੜਾ ਮਰੀਜ਼ ਆ ਉਹਨੇ ਉਹੀ ਸਾਬਣ ਵਰਤਣੀ ਆ, ਉਹਦੀ ਸਾਬਣ ਕਿਸੇ ਨੇ ਨਹੀਂ ਵਰਤਣੀ। ਜਦੋਂ ਨਹਾਉਂਦਾ ਪਾਣੀ ਦੇ ਵਿੱਚ ਡੈਟੋਲ ਪਾ ਕੇ ਥੋੜ੍ਹੀ ਜਿਹੀ, ਮਤਲਬ ਉਹਦੇ ਨਾਲ ਨਹਾਵੇ ਤੇ ਉਹ ਕੱਪੜੇ ਆਪਦੇ ਸਾਂ 'ਚ ਸੁਕਾਵੇ, ਉਹਨੂੰ ਪ੍ਰੈਸ ਕਰੇ। ਆਪਦੇ ਜਿਹੜੇ ਅੰਡਰਗਾਰਮੈਂਟ ਨੇ ਹਨਾ, ਪਰਸਨਲ ਕੱਪੜੇ ਨੇ, ਉਹ ਜਦੋਂ ਅੱਜ ਪਾ ਲਿਆ ਉਹਨੂੰ ਕੱਲ੍ਹ ਨੂੰ ਨਹੀਂ ਪਾਉਣਾ ਹੈਗਾ, ਠੀਕ ਆ, ਉਹ ਕਾਫੀ ਲਿਆ ਕੇ ਰੱਖੇ, ਉਹ ਹਫ਼ਤੇ ਬਾਅਦ ਵਾਰੀ ਆਵੇ, ਠੀਕ ਹੈ। ਇਹ ਚੀਜ਼ਾਂ ਦੇ ਇਹਦੇ ਵਿੱਚ ਧਿਆਨ ਰੱਖਣਾ ਹੁੰਦਾ। ਦੋਸਤੋ, ਮੈਂ ਕਾਫੀ ਲੋਕਾਂ ਨੂੰ ਇਹਦੀ ਦਵਾਈ ਬਣਾ ਕੇ ਵੀ ਦਿੱਤੀ ਹੈ, ਖਾਣ ਵਾਲੀ ਵੀ ਦਿੱਤੀ ਹੈ, ਲਾਉਣ ਵਾਲੀ ਵੀ ਦਿੱਤੀ ਹੈ, ਪੀਣ ਵਾਲੀ ਵੀ। ਤਿੰਨੇ ਦਵਾਈਆਂ ਕੀ ਕੰਮ ਕਰਦੀਆਂ ਨੇ? ਜਿਹੜੀ ਤਾਂ ਖਾਣ ਵਾਲੀ ਹੈ ਉਹ ਅੰਦਰ ਜਾ ਕੇ ਤੇ ਪੀਣ ਵਾਲੀ ਹੈ ਤੁਹਾਡੇ ਲੀਵਰ ਨੂੰ ਠੀਕ ਕਰਦੀ ਹੈ, ਤੁਹਾਡੇ ਖੂਨ ਦੀ ਇਨਫੈਕਸ਼ਨ ਨੂੰ ਠੀਕ ਕਰਦੀ ਹੈ। ਖੂਨ ਦਾ ਜਿਹੜਾ ਤੇਜ਼ਾਬੀਪਨ ਵੱਧ ਗਿਆ ਜਾਂ ਲੀਵਰ ਦੀ ਗਰਮੀ ਵੱਧ ਗਈ ਤੁਹਾਡੇ ਦੀ, ਉਹਨੂੰ ਉਹਨੇ ਸ਼ਾਂਤ ਕਰਨਾ ਹੁੰਦਾ, ਠੀਕ ਹੈ। ਤੁਹਾਡੀ ਜਿਹੜੀ ਪ੍ਰਕਿਰਤੀ ਹੈ, ਪਿੱਤ ਪ੍ਰਕਿਰਤੀ ਇਹਦੇ ਨਾਲ ਵੱਧ ਜਾਂਦੀ ਹੈ, ਤੇ ਜਿਹੜੀ ਲਾਉਣ ਵਾਲੀ ਆ ਉਹਨੇ ਉੱਪਰੋਂ ਠੀਕ ਕਰਨਾ ਹੋਣਾ। ਇਹਨਾਂ ਦਾ ਤਿੰਨਾਂ ਦਾ ਤਾਲਮੇਲ ਹੈ, ਜਿੰਨੇ ਤਿੰਨੇ ਨਹੀਂ ਲਾਉਂਗੇ ਤੁਸੀਂ ਤਾਂ ਠੀਕ ਨਹੀਂ ਹੋਵੋਗੇ। ਮੈਂ ਇਹ ਇੱਕ ਦਿਲੋਂ ਸੇਵਾ ਕਰਦਾ ਕਿਉਂਕਿ ਆਪ ਮੈਂ ਪ੍ਰੋਬਲਮ ਦੇ ਨਾਲ ਕਾਫੀ ਲੋਕ ਲੜਦੇ ਦੇਖੇ ਆ ਵਿਚਾਰੇ। ਜਦੋਂ ਵੀ ਖਾਜ ਹੁੰਦੀ ਆ, ਜਦੋਂ ਉਹਨਾਂ ਦੇ ਖਾਜ ਹੋਣ ਲੱਗੀ, ਉਹਨਾਂ ਨੇ ਐ ਨਹੀਂ ਦੇਖਣਾ ਵੀ ਮੂਹਰੇ ਕੌਣ ਖੜਾ, ਬਸ ਜੇ ਉਰੇ ਆ ਤਾਂ ਉਰੇ ਹੱਥ ਪਾ ਲੈਣਾ, ਜੇ ਇੱਥੇ ਆ ਤਾਂ ਇੱਥੇ ਹੱਥ ਪਾ ਲਿਆ, ਜੇ ਉਰੇ ਆ ਤਾਂ ਉਰੇ ਹੱਥ ਪਾ ਲਿਆ, ਜੇ ਕਿਤੇ ਹੋਰ ਹੱਥ ਹੈ ਤਾਂ ਉੱਥੇ ਪਾ ਲਿਆ। ਕਈਆਂ ਦੇ ਪੁੜਿਆਂ ਤੇ, ਇੱਥੇ ਪੁੜਿਆਂ ਤੇ ਹੋ ਗਿਆ, ਲੱਤਾਂ ਤੇ, ਚੱਡਿਆਂ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ। ਕਈਆਂ ਦੇ ਰਿੰਗ ਗਾਰਡ ਬਣ ਜਾਂਦੇ ਨੇ, ਜਿੰਨਾ ਚਿਰ ਦਵਾਈ ਲਾਈ ਜਾਂਦੇ ਨੇ ਵਿਚਾਰੇ ਉਨਾ ਚਿਰ ਠੀਕ ਰਹਿੰਦੇ ਨੇ, ਉਸ ਤੋਂ ਬਾਅਦ ਫੇਰ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਆਉਂਦੀ, ਬਹੁਤ ਪ੍ਰੋਬਲਮ ਹੈ। ਦੋਸਤੋ, ਜਿਹੜੀ ਮੈਂ ਦਵਾਈ ਦਿੰਦਾ ਇੱਕ ਸੇਵਾ ਤੌਰ ਤੇ ਦਿੰਦਾ ਤੇ ਇਹਦੇ ਵਿੱਚੋਂ ਮੈਂ ਕਿਸੇ ਤੋਂ ਕੋਈ ਪ੍ਰੋਫਿਟ ਨਹੀਂ ਲੈਂਦਾ। ਜਿੰਨੇ ਦੀ ਮੈਨੂੰ ਦਵਾਈ ਤਿਆਰ ਹੋ ਜਾਂਦੀ ਆ ਉਨੇ ਦੀ ਮੈਂ ਅਗਲੇ ਨੂੰ ਦੇ ਦਿੰਦਾ। ਕਈ ਚੀਜ਼ਾਂ ਨੇ ਉਹ ਅਗਲਾ ਮਾਰਕੀਟ ਦੇ ਵਿੱਚੋਂ ਅਗਲਾ ਆਪ ਲੈ ਲੈਂਦਾ ਕਿਉਂਕਿ ਉਹ ਆਪ ਆਸਾਨੀ ਨਾਲ ਮਿਲ ਜਾਂਦੇ ਨੇ। ਕਈ ਅਰਕ ਨੇ, ਮਕੋਏ ਨੇ ਜਾਂ ਹੋਰ ਚੀਜ਼ਾਂ ਨੇ ਹਨਾ, ਉਹ ਅਗਲਾ ਆਪ ਲੈ ਲੈਂਦਾ। ਜਿਹੜੀਆਂ ਚੀਜ਼ਾਂ ਮਾਰਕੀਟ ਦੇ ਵਿੱਚੋਂ ਨਹੀਂ ਮਿਲਦੀਆਂ ਤੇ ਮੈਂ ਉਹ ਆਪ ਬਣਾ ਕੇ ਅਗਲੇ ਨੂੰ ਦੇ ਦਿੰਦਾ, ਨੋ ਪ੍ਰੋਫਿਟ ਨੋ ਲਾਸ ਤੋਂ। ਜੇ ਮੈਂ ਦੇਣ ਨੂੰ ਤਾਂ ਵੈਸੇ ਫ੍ਰੀ ਵੀ ਦੇ ਦਾਂ, ਪਰ ਮੈਂ ਇੰਨੇ ਕਿੰਨੇ ਕੁ ਲੋਕਾਂ ਨੂੰ ਦੇ ਜਾਂ, ਮੈਨੂੰ ਬਹੁਤ ਫੋਨ ਆਉਂਦੇ ਨੇ ਖਾਜ ਵਾਲਿਆਂ ਦੇ। ਇਹ ਸਪੈਸ਼ਲ ਮੈਂ ਵੀਡੀਓ ਬਣਾਉਣ ਲੱਗਿਆ। ਇੱਕ ਬਣਾਈ ਸੀ, ਉਹ ਬੂਟੀ ਦਾ ਨਾਮ ਸੀ ਸੱਤਿਆਨਾਸੀ, ਉਹ ਬਹੁਤ ਲੋਕਾਂ ਨੇ ਦੇਖੀ ਹੈ। ਠੀਕ ਹੈ, ਉਹਦਾ ਫਾਇਦਾ ਜ਼ਰੂਰ ਹੁੰਦਾ, ਉੱਪਰ ਲਾਉਣ ਨਾਲ ਫਾਇਦਾ ਹੋ ਜੂ, ਪਰ ਜਿਹੜਾ ਤੁਹਾਡੇ ਅੰਦਰ ਰੋਗ ਸਿਪਿਆ ਹੋਇਆ, ਅੰਦਰ ਲੁਕਿਆ ਹੋਇਆ ਰੋਗ ਆ, ਉਹ ਬਾਹਰ ਕਿਵੇਂ ਨਿਕਲੂ? ਉਹ ਤਾਂ ਜਾਂ ਤਾਂ ਖਾਣ ਨਾਲ ਨਿਕਲੂ ਜਾਂ ਪੀਣ ਨਾਲ ਨਿਕਲੂ। ਲਾਉਣ ਨਾਲ ਤੁਹਾਡਾ ਰੋਗ ਆ ਜਿਹੜਾ ਖਤਮ ਨਹੀਂ ਹੋਊਗਾ ਖਾਜ ਵਾਲਾ। ਇਹ ਸਪੈਸ਼ਲ ਮੈਂ ਵੀਡੀਓ ਤੁਹਾਡੇ ਲਈ ਬਣਾਈ ਹੈ ਤੇ ਇਸ ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਹੋਊ ਤੇ ਤੁਹਾਡਾ ਧੰਨਵਾਦ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਸਪੈਸ਼ਲ ਮੈਂ ਖਾਜ ਵਾਲਿਆਂ ਲਈ ਬਣਾਈ ਆ ਕਿਉਂਕਿ ਮੈਨੂੰ ਲੰਬੀ ਉਹਨਾਂ ਨਾਲ ਗੱਲਬਾਤ ਕਰਨੀ ਪੈਂਦੀ, ਹਰ ਇੱਕ ਬੰਦੇ ਨੂੰ ਸਮਝਾਉਣਾ ਪੈਂਦਾ ਸੀਗਾ, ਤੇ ਹੁਣ ਉਹ ਵੀਡੀਓ ਦੇਖ ਕੇ ਸਮਝ ਜਾਣਗੇ ਤੇ ਉਹਨਾਂ ਵਾਸਤੇ ਸਪੈਸ਼ਲ ਵੀਡੀਓ ਹੈ ਇਹ। ਜੇ ਤੁਸੀਂ ਠੀਕ ਹੋਣਾ ਚਾਹੁੰਦੇ ਹੋ ਪ੍ਰੋਪਰ, ਆਯੁਰਵੇਦ ਦੇ ਵਿੱਚ ਇਹਨੂੰ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਲੱਗ ਜਾਂਦੇ ਆ, ਕਿਉਂਕਿ ਇਹ ਪ੍ਰੋਬਲਮ ਹੈ ਜਿਹੜੀ ਹੌਲੀ ਹੌਲੀ ਜਾਂਦੀ ਹੈ, ਇਹ ਹੌਲੀ ਹੌਲੀ ਜਾਂਦੀ ਹੈ ਤੇ ਹੌਲੀ ਹੌਲੀ ਆਉਂਦੀ ਹੈ, ਸਾਨੂੰ ਨਹੀਂ ਪਤਾ ਲੱਗਦਾ। ਜਿਹੜਾ ਬੰਦਾ ਇਹਦੇ ਵਿੱਚ ਪਰਹੇਜ਼ ਨਹੀਂ ਰੱਖ ਸਕਦਾ, ਉਹਨੂੰ ਇਹ ਦਵਾਈ ਦੇਸੀ ਕੰਮ ਨਹੀਂ ਕਰਦੀ। ਪਰਹੇਜ਼ ਰੱਖੋ, ਸਬਰ ਰੱਖੋ, ਵਿਸ਼ਵਾਸ ਵੀ ਰੱਖੋ, ਠੀਕ ਹੈ। ਤੇ ਬਾਕੀ ਜੋ ਅਸੀਂ ਪਰਹੇਜ਼ ਦੱਸਾਂਗੇ ਉਹ ਜ਼ਰੂਰ ਕਰੋ ਤੇ ਤੁਹਾਡੀ ਖਾਜ ਹੈ ਜਿਹੜੀ ਉਹ ਬਿਲਕੁਲ ਠੀਕ ਹੋ ਜੂ। ਬਹੁਤ ਸਾਰੇ ਲੋਕ ਤਾਂ ਵਿਚਾਰੇ ਆਸ ਛੱਡੀ ਬੈਠੇ ਨੇ ਵੀ ਸਾਡੀ ਖਾਜ ਨਹੀਂ ਠੀਕ ਹੋਣੀ। ਕੋਈ ਗੱਲ ਨਹੀਂ, ਤੁਹਾਡੀ ਖਾਜ ਠੀਕ ਹੋ ਜੂ। ਵਿਚਾਰੇ ਬਹੁਤ ਗਰੀਬ ਲੋਕਾਂ ਦੇ ਫੋਨ ਆਉਂਦੇ ਨੇ, ਯਾਰ ਅਸੀਂ ਪੈਸੇ ਨਹੀਂ ਖਰਚ ਸਕਦੇ। ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕਰੂੰਗਾ। ਜਿੰਨਾ ਤੋਂ ਨਹੀਂ ਖਰਚਿਆ ਜਾਂਦਾ, ਜਿਹੜੇ ਵਿਚਾਰੇ ਖਰਚ ਸਕਦੇ ਨੇ, ਠੀਕ ਆ, ਤੁਸੀਂ ਖਰਚ ਲਿਓ। ਤੇ ਮੈਂ ਕੋਸ਼ਿਸ਼ ਕਰੂੰ ਆਪਣੇ ਵੱਲੋਂ ਜਿੰਨਾ ਮੈਂ ਤੁਹਾਡੀ ਹੈਲਪ ਕਰ ਸਕਦਾ ਹੋਇਆ ਜ਼ਰੂਰ ਕਰੂੰ ਖਾਜ ਦੇ ਮਾਮਲੇ 'ਚ। ਬਾਕੀ ਮੈਂ ਹੋਰ ਦਵਾਈਆਂ ਦੇ ਵਿੱਚ ਵੀ ਕਰਦਾ ਹੈਲਪ ਜਿੰਨੀ ਮੇਰੇ ਤੋਂ ਹੁੰਦੀ ਹੈ। ਕਿਸੇ ਦੇ ਬੱਚਾ ਨਾ ਹੁੰਦਾ ਹੋਵੇ, ਰਸੌਲੀਆਂ ਹੋਣ ਜਾਂ ਛਾਈਆਂ ਦੀ ਜਾਂ ਕੋਈ ਵੀ, ਚਲੋ ਹੁਣ ਪਾਰਸਲ ਦਾ ਖਰਚਾ ਤਾਂ ਅਗਲੇ ਨੂੰ ਦੇਣਾ ਹੀ ਪੈਂਦਾ। ਬਾਕੀ ਪਾਰਸਲ ਹੋ ਗਿਆ, ਡੱਬੀ ਹੋ ਗਈ, ਪੈਕਿੰਗ ਹੋ ਗਈ, ਟੇਪ ਹੋ ਗਈ, ਇਹ ਚੀਜ਼ਾਂ ਦਾ ਖਰਚਾ ਤਾਂ ਦੇਖੋ ਆਉਂਦਾ ਹੀ ਆ। ਹੁਣ ਇਹ ਚੀਜ਼ਾਂ ਮੇਰੇ ਘਰੇ ਤਾਂ ਬਣਦੀਆਂ ਨਹੀਂ, ਠੀਕ ਹੈ। ਮੈਂ ਜੰਗਲਾਂ 'ਚ ਜਾਂਦਾ ਰਹਿਣਾ, ਉੱਥੋਂ ਜੜੀ ਬੂਟੀਆਂ ਲਿਆਉਣਾ, ਜੜੀ ਬੂਟੀਆਂ ਤੁਹਾਨੂੰ ਦੇ ਦਿੰਦਾ। ਤੇ ਬਾਕੀ ਤੁਸੀਂ ਕੋਈ ਵੀ ਜੜੀ ਬੂਟੀ ਕਿਸੇ ਵੀ ਤਰ੍ਹਾਂ ਦੀ ਲੈਣੀ ਹੋਵੇ ਤਾਂ ਤੁਸੀਂ ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕੋਈ ਤੁਸੀਂ ਭਸਮ ਲੈਣੀ ਆ, ਕੋਈ ਕਿਸੇ ਵੀ ਤਰ੍ਹਾਂ ਦੀ ਦਵਾਈ ਲੈਣੀ ਆ ਤਾਂ ਉਹ ਵੀ ਤੁਹਾਡੇ ਘਰੇ ਪਹੁੰਚ ਜੂਗੀ। ਐਦਾਂ ਦੀ ਕੋਈ ਟੈਨਸ਼ਨ ਤੁਸੀਂ ਲੈਣੀ ਨਹੀਂ। ਬਹੁਤ ਬਹੁਤ ਧੰਨਵਾਦ, thank you. ਉਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਦਾ ਭਲਾ ਹੋ ਸਕਦਾ।